ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਕੁੱਲਾ ਨਹੀਂ ਝੱਲਿਆ। ਹਾਏ ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਨਹੀਂ ਕੀਤੀ। ਆਂਦੀ ਇੱਕ ਮੰਮੀ ਆਖਦੇ ਜੋ ਮੈਨੂੰ।
ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਹਾਂ।
ਮਾਪਿਆਂ ਦੇ ਇਕਲੌਤੇ ਪੁੱਤ ਤੇਜਵੀਰ ਨੂੰ ਕਿਸਮਤ ਨੇ ਪਰਿਵਾਰ ਤੋਂ ਖੋਹ ਲਿਆ। ਜ਼ਿਲ੍ਹਾ Tarn Taran ਦੀ ਤਹਿਸੀਲ ਪੱਟੀ ਦੇ ਪਿੰਡ ਮਨਿਆਲਾ ਜੈ ਸਿੰਘ ਦੇ ਵਸਨੀਕ ਗੱਭਰੂ ਜਵਾਨ ਤੇਜਵੀਰ ਸਿੰਘ ਦਾ ਅਮਰੀਕਾ 'ਚ ਦੇਹਾਂਤ ਹੋ ਗਿਆ। ਉਸ ਦੀ ਸੜਕੀ ਹਾਦਸੇ 'ਚ ਮੌਤ ਹੋ ਗਈ। ਇਹ ਨੌਜਵਾਨ ਦੋ ਸਾਲ ਪਹਿਲਾਂ ਆਪਣੀ ਪਤਨੀ ਕੋਲ ਕੈਨੇਡਾ ਗਿਆ ਸੀ। ਉੱਥੇ ਉਹ ਕੈਨੇਡਾ ਤੋਂ ਅਮਰੀਕਾ ਤੱਕ ਟਰੱਕ ਚਲਾਉਂਦਾ ਸੀ। ਕੁਝ ਦਿਨ ਪਹਿਲਾਂ ਜਦ ਤੇਜਵੀਰ ਅਮਰੀਕਾ ਟਰਾਲਾ ਲੈ ਕੇ ਗਿਆ ਤਾਂ ਰਾਹ 'ਚ ਕਿਸੇ ਕੰਮ ਦੇ ਲਈ ਰੁਕਿਆ। ਜਿਵੇਂ ਹੀ ਉਹ ਆਪਣੀ ਗੱਡੀ ਤੋਂ ਹੇਠਾਂ ਉਤਰਿਆ ਤਾਂ ਕਿਸੇ ਅਣਪਛਾਤੀ ਕਾਰ ਨੇ ਉਸ ਨੂੰ ਫੇਟ ਮਾਰ ਦਿੱਤੀ। ਗੰਭੀਰ ਜ਼ਖਮੀ ਤੇਜਵੀਰ ਨੂੰ ਹਸਪਤਾਲ 'ਚ ਭਰਤੀ ਵੀ ਕਰਵਾਇਆ ਗਿਆ, ਜਿੱਥੇ ਉਸਨੇ ਜ਼ਖਮਾਂ ਦੀ ਤਾਬ ਨਾ ਸਹੇੜਦਿਆਂ ਬੀਤੀ ਰਾਤ ਦਮ ਤੋੜ ਦਿੱਤਾ ਹੈ। ਜਦ ਪੁੱਤ ਦੇ ਜਹਾਨੋਂ ਇਸ ਤਰ੍ਹਾਂ ਤੁਰ ਜਾਣ ਦੀ ਖਬਰ ਪਰਿਵਾਰ ਨੂੰ ਮਿਲੀ ਤਾਂ ਘਰ 'ਚ ਮਾਤਮ ਪਸਰ ਗਈ।
ਹਾਦਸਾ ਹੋ ਗਿਆ ਜੀ, ਲੜਕਾ ਆਪਣਾ ਖਤਮ ਹੋ ਗਿਆ। ਸਾਡੀ ਜੀ ਮਦਦ ਕੀਤੀ ਜਾਵੇ। ਮਾਂ ਰੋਈ ਜਾਂਦੀ ਆ, ਮਾਂ ਦਾ ਹਾਲ ਮਾੜਾ ਹੋ ਗਿਆ, ਸਾਡਾ ਵੀ ਹੋ ਗਿਆ।
ਹੁਣ ਮੰਗ ਕਰਦੇ ਸਰਕਾਰ ਕੋਲੋਂ ਕੋਈ?
ਮੰਗ ਜੀ ਕਰਦੇ ਆ ਜੀ, ਸਾਡੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਸਾਡੇ ਹੱਥ ਪੱਲੇ ਹਾਣੀ ਕੋਈ ਵੀ।
ਕੈਨੇਡਾ ਦਾ ਕੈਨੇਡਾ ਦੇ ਵਿੱਚ ਗਿਆ ਸੀ ਜੀ, ਰੋਜੀ ਰੋਟੀ ਜਿਹੜੀ ਆਪਾਂ ਕਮਾਉਣ ਖਾਤਰ ਜਾਂਦੇ ਆ। ਵਿਆਹ ਹੋਇਆ ਸੀ, ਸਪਾਊਸ ਵੀਜ਼ੇ ਤੇ ਉੱਥੇ ਗਿਆ ਸੀ ਤੇ ਹੁਣ ਟਰਾਲਾ ਲੈ ਕੇ ਅਮਰੀਕਾ ਨੂੰ ਗਿਆ ਸੀ ਤੇ ਅਮਰੀਕਾ ਦੇ ਵਿੱਚ ਹੀ ਇਹਦਾ ਐਕਸੀਡੈਂਟ ਹੋਇਆ ਜੀ। ਅਮਰੀਕਾ ਦੇ ਵਿੱਚ ਐਕਸੀਡੈਂਟ ਹੋਏ ਨੂੰ ਚਾਰ ਚਾਰ ਦਿਨ ਹੋ ਗਏ ਆ। ਸਾਡੇ ਚਾਚਾ ਜੀ ਦਾ ਲੜਕਾ ਨਾਲ ਇਹਨਾਂ ਦੇ ਰਹਿੰਦਾ ਸੀ ਉੱਥੇ, ਇਕੱਠੇ ਹੀ ਰੂਮਮੇਟ ਨੇ ਦੋਵੇਂ ਜੀ ਉਹਨਾਂ ਦੇ ਨਾਲ, ਤੇ ਉਹ ਉੱਥੇ ਅਮਰੀਕਾ ਦੇ ਵਿੱਚ ਐਕਸੀਡੈਂਟ, ਪਿਕਅਪ ਵੱਜੀ ਆ ਕੋਈ ਪਿੱਛੋਂ ਇਹਦੇ ਵਿੱਚ, ਕੋਈ ਥੱਲੇ ਟਾਇਰਾਂ ਨੂੰ ਕੁਝ ਕਰਨ ਗਿਆ ਜਾਂ ਗੱਡੀ ਨੂੰ ਵੇਖਣ ਗਿਆ ਥੱਲੇ ਕੁਝ, ਇਸ ਬਾਰੇ ਤਾਂ ਸਾਨੂੰ ਅਜੇ ਵੀ ਨਹੀਂ ਪੂਰਾ ਪਤਾ। ਹੁਣ ਸਾਨੂੰ ਇਹਨਾਂ ਦੇ ਰਾਹੀਂ ਚਾਚਾ ਜੀ ਹੁਣਾਂ ਦੇ ਬੇਟੇ ਉੱਥੇ ਸਾਰੇ, ਉਹਨਾਂ ਨੇ ਦੱਸਿਆ ਵੀ ਇਹ ਗੱਲ ਹੋ ਗਈ ਆ ਵੀ ਡੈਥ ਹੋ ਗਈ ਉਹਨਾਂ ਦੀ।
ਇਸ ਪਰਿਵਾਰ ਦੀ ਬਦਕਿਸਮਤੀ ਕਹਿ ਲਓ ਜਾਂ ਕੁਦਰਤ ਦਾ ਕਹਿਰ, ਇਕਲੌਤਾ ਪੁੱਤ ਅਜਿਹੀ ਮੌਤ ਮਾਰਿਆ ਗਿਆ ਤੇ ਧੀ ਅਪਾਹਜ ਹੈ ਜੋ ਤੁਰ ਫਿਰ ਨਹੀਂ ਸਕਦੀ।
ਘਰ ਦੇ ਹਾਲਾਤ ਸੁਧਾਰਨ ਲਈ ਪਰਿਵਾਰ ਨੇ ਚਾਰ ਸਾਲ ਪਹਿਲਾਂ ਆਪਣੇ ਖਰਚੇ ਤੇ ਤੇਜਵੀਰ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ। ਫਿਰ ਜ਼ਮੀਨ ਨੂੰ ਗਹਿਣੇ ਪਾ ਕੇ ਨੂੰਹ ਕੋਲ ਹੀ ਪੁੱਤ ਨੂੰ ਭੇਜਿਆ, ਤਾਂ ਜੋ ਦੋਵਾਂ ਦੀ ਕਮਾਈ ਦੇ ਨਾਲ ਘਰ ਦੇ ਹਾਲਾਤ ਸੁਧਰ ਸਕਣ, ਅਪਾਹਜ ਧੀ ਦਾ ਇਲਾਜ ਵੀ ਕਰਵਾਇਆ ਜਾ ਸਕੇ। ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਅਪਾਹਜ ਭੈਣ ਨੇ ਸਰਕਾਰ ਨੂੰ ਗੁਹਾਰ ਲਾਈ ਹੈ ਕਿ ਉਸ ਦੇ ਭਰਾ ਦੀ ਮ੍ਰਿਤਕ ਦੇਹ ਘਰ ਲਿਆਉਣ ਦੇ ਵਿੱਚ ਉਸ ਦੀ ਮਦਦ ਕੀਤੀ ਜਾਵੇ, ਤਾਂ ਜੋ ਉਹ ਅਖੀਰਲੀ ਵਾਰ ਉਸ ਦਾ ਚਿਹਰਾ ਵੇਖ ਸਕਣ ਤੇ ਪਰਿਵਾਰ ਹੱਥੀਂ ਆਪਣੇ ਪੁੱਤ ਨੂੰ ਅੰਤਿਮ ਵਿਦਾਈ ਦੇ ਸਕੇ।
ਮੇਰੇ ਬ੍ਰਦਰ ਅਮਰੀਕਾ ਗਿਆ ਸੀ ਟਰਾਲੇ ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ, ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੂਣੀ ਵੇਚ ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿ- ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ ਗਿਆ।
ਬੱਚਾ ਸਾਡਾ ਇੱਧਰ ਭੇਜ ਦਿਓ, ਉਧਰ ਡੈਥ ਹੋ ਗਈ ਬੱਚੇ ਦੀ। ਆਹ, ਡੈਡ ਇੱਧਰ ਆ ਜਾ ਛੇਤੀ ਤੋਂ ਛੇਤੀ। ਅਸੀਂ ਚਾਰ ਦਿਨ ਹੋ ਗਏ ਵਿਲਕਦਿਆਂ ਨੂੰ, ਚਾਰ ਦਿਨ ਹੋ ਗਏ ਵਿਲਕਦਿਆਂ ਨੂੰ ਜੀ। ਕੂਣ ਜੋਗੇ ਨਹੀਂ ਰਹਿ ਗਏ ਵਿਚਾਰੇ, ਬਿਮਾਰ ਹੋ ਗਏ ਸਾਰੇ।
ਹੱਥੀਂ ਰਸਮਾਂ ਕਰਨੀਆਂ ਚਾਹੁੰਦੇ?
ਇੱਧਰ ਹੀ ਆ ਜਾਓ। ਆਹ, ਹੱਥੀਂ ਅਸੀਂ ਸਭ ਕੁਝ ਕਰਨਾ, ਹੱਥੀਂ ਅਸੀਂ ਵੇਖ ਲਈਏ ਉਹਨੂੰ ਆਏ ਨੂੰ, ਗਲ ਨਾਲ ਲਾ ਲਈਏ ਵੀ ਕੀ ਕੁਛ ਬਣਿਆ ਇਹਦੇ ਨਾਲ।
ਵਿਦੇਸ਼ਾਂ 'ਚ ਪੰਜਾਬੀ ਨੌਜਵਾਨਾਂ ਦੀਆਂ ਨਿੱਤ ਹੋ ਰਹੀਆਂ ਮੌਤਾਂ ਦੇ ਸੰਬੰਧ 'ਚ ਪਿੰਡ ਦੇ ਸਰਪੰਚ ਨੇ ਚਿੰਤਾ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਨਸ਼ੇ ਦੇ ਵਗਦੇ ਦਰਿਆ ਤੇ ਬੇਰੋਜ਼ਗਾਰੀ ਕਾਰਨ ਮਾਪੇ ਆਪਣਾ ਸਭ ਕੁਝ ਵੇਚ ਵੱਟ ਕੇ ਬੱਚਿਆਂ ਨੂੰ ਵਿਦੇਸ਼ ਭੇਜਣ ਲਈ ਮਜਬੂਰ ਹੋ ਰਹੇ ਨੇ।
ਜ਼ਮੀਨ ਵੇਚ ਕੇ, ਸਾਰਾ ਕੁਝ ਵੇਚ ਕੇ ਇਸ ਨੇ ਆਪਦਾ ਬੇਟਾ ਬਾਹਰ ਘੱਲਿਆ ਸੀ। ਕੁਝ ਲੋੜਾਂ ਜਿਹੜੀਆਂ ਨ- ਸਾਨੂੰ ਘਾਟਾਂ ਵਾ ਸਾਡੀਆਂ, ਪਤਾ ਨਹੀਂ ਸਰਕਾਰਾਂ ਦੀਆਂ ਘਾਟਾਂ ਵਾ ਜਿਹੜੀਆਂ ਨਸ਼ੇ ਦੇ ਕਰਕੇ, ਬੇਰੁਜ਼ਗਾਰੀ ਦਾ ਕਰਕੇ, ਜਿਨ੍ਹਾਂ ਦਾ ਸਾਨੂੰ ਅਜੇ ਤੱਕ ਹੱਲ ਹੀ ਨਹੀਂ ਲੱਭਾ, ਉਹਦਾ ਕਰਕੇ ਅਸੀਂ ਆਪਣੇ ਬੱਚੇ ਬਾਹਰ ਘੱਲਦੇ। ਮੇਰਾ ਬੱਚਾ ਵੀ, ਮੇਰਾ ਬੱਚੇ ਦਾ ਦੋਸਤ ਆ ਇਹ, ਮੇਰਾ ਬੱਚਾ ਵੀ ਬਾਹਰ ਆ ਇਹਦੇ ਨਾਲ ਹੀ ਬਰੈਂਪਟਨ, ਇੱਕੋ ਇੱਕ ਸਾਡਾ ਵੀ ਆ। ਸਾਨੂੰ ਡਰ ਜਿਹਾ ਹੀ ਲੱਗਦਾ ਵੀ ਹੁਣ ਅਸੀਂ ਉੱਥੇ ਘਲਾਏ ਤੇ ਖੁਸ਼ੀਆਂ ਖਾਤਰ ਆ, ਤੇ ਜਦੋਂ ਇਸ ਤਰ੍ਹਾਂ ਦੇ ਦੁੱਖ ਸਾਡੇ ਕੋਲ ਆ ਜਾਂਦੇ ਆ, ਦੁੱਖ ਪਹਾੜ ਬਣ ਕੇ ਡਿੱਗਦੇ, ਫਿਰ ਅਸੀਂ ਕਿੱਧਰ ਜਾਈਏ? ਸਾਨੂੰ ਸਮਝ ਨਹੀਂ ਆਉਂਦੀ ਵੀ ਹੁਣ ਅਸੀਂ ਕਿਹਨੂੰ ਕਰੀਏ, ਕਿਸ ਤਰ੍ਹਾਂ ਬੱਚੇ ਦੀ ਉੱਥੋਂ ਬਾਡੀ ਮੰਗਾਈਏ।
ਭਾਵੇਂ ਇਸ ਪਰਿਵਾਰ ਦਾ ਪੁੱਤ ਇੱਕ ਹਾਦਸੇ ਦਾ ਸ਼ਿਕਾਰ ਹੋਇਆ, ਪਰ ਪਿੰਡ ਦੇ ਸਰਪੰਚ ਦੀ ਚਿੰਤਾ ਨੇ ਸੂਬਾ ਸਰਕਾਰ ਦੀ ਨਾਕਾਮੀ ਨੂੰ ਵੀ ਜਗ ਜ਼ਾਹਰ ਕਰ ਦਿੱਤਾ, ਕਿਉਂਕਿ ਜੇਕਰ ਸਮੇਂ ਦੀਆਂ ਸਰਕਾਰਾਂ ਸੂਬੇ 'ਚੋਂ ਨਸ਼ਾ ਖਤਮ ਕਰਨ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਆਪਣਾ ਵਾਅਦਾ ਪੂਰਾ ਕਰਦੀਆਂ, ਤਾਂ ਮਾਪੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਵਿਦੇਸ਼ ਭੇਜਣ ਦੇ ਲਈ ਕਦੇ ਮਜਬੂਰ ਨਾ ਹੁੰਦੇ, ਨਾ ਹੀ ਅਜਿਹੀਆਂ ਦੁਖਦਾਈ ਖਬਰਾਂ ਵਿਦੇਸ਼ਾਂ ਤੋਂ ਨਿਤ ਦਿਨ ਇੱਥੇ ਆਉਂਦੀਆਂ ਤੇ ਸਾਨੂੰ ਸੁਣਨੀਆਂ ਪੈਂਦੀਆਂ। PTC News ਦੇ ਲਈ ਪੱਟੀ ਤੋਂ ਨਰਿੰਦਰ ਸਿੰਘ ਦੀ ਰਿਪੋਰਟ।